ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ Bhai Mardana Ji ਦਾ ਅਕਾਲ ਚਲਾਣਾ ਦਿਵਸ ਹੈ। Bhai Mardana Ji ਨੇ ਬਹੁਤ ਲੰਮਾ ਸਮਾਂ ਦੀਨ ਦੁਨੀਆ ਦੇ ਮਾਲਕ ਧੰਨ ਧੰਨ ਸ੍ਰੀ Guru Nanak Dev Ji ਨਾਲ ਗੁਜ਼ਾਰਿਆ। ਪਰ Bhai Mardana Ji ਦਾ ਜਨਮ ਚੌਦਾਂ ਸੌ ਉਨਾਹਠ ਈਸਵੀ ਦੇ ਵਿੱਚ ਰਾਏ ਭੋਏ ਤਲਵੰਡੀ ਵਿਖੇ ਪਿਤਾ ਬਦਰੇ ਮਾਤਾ ਲੱਖੋ ਦੀ ਕੁੱਖੋਂ ਹੋਇਆ। ਗੁਰੂ ਪਿਆਰਿਓ, Bhai Mardana Ji ਸ੍ਰੀ Guru Nanak Dev Ji ਨਾਲੋਂ ਦਸ ਸਾਲ ਵੱਡੇ ਸਨ। ਭਾਈ ਮਰਦਾਨਾ ਦਾ ਜਨਮ ਚੌਦਾਂ ਸੌ ਉਨਾਹਠ ਈਸਵੀ ਦੇ ਵਿੱਚ ਹੋਇਆ ਅਤੇ ਸ੍ਰੀ ਗੁਰੂ ਨਾਨਕ ਦੇਵ ਦਾ ਪ੍ਰਕਾਸ਼ ਚੌਦਾਂ ਸੌ ਉਣਹੱਤਰ ਈਸਵੀ ਦੇ ਵਿੱਚ ਹੋਇਆ। ਇਸ ਲਈ Bhai Mardana Ji ਦਸ ਸਾਲ ਜਿਹੜੇ ਵੱਡੇ ਸਨ ਤੇ Bhai Mardana Ji ਦਾ ਤੇ ਸ੍ਰੀ ਗੁਰੂ ਨਾਨਕ ਦੇਵ ਦਾ ਮਿਲਾਪ ਜਿਹੜਾ ਸੀ, ਉਸ ਸਮੇਂ ਸ੍ਰੀ ਗੁਰੂ ਨਾਨਕ ਦੇਵ ਦੀ ਉਮਰ ਜਿਹੜੀ ਗਿਆਰਾਂ ਸਾਲ ਸੀ ਤੇ Bhai Mardana ਦੀ ਉਮਰ ਜਿਹੜੀ ਇੱਕੀ ਸਾਲ ਹੋ ਚੁੱਕੀ ਸੀ। ਕਹਿੰਦੇ Bhai Mardana Ji ਜਿਹੜੇ ਨੇ ਇੱਕ ਰੁੱਖ ਦੇ ਥੱਲੇ ਬੈਠੇ ਜਿਹੜੇ ਨੇ ਗਾ ਰਹੇ ਹਨ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸੁਣਿਆ ਤੇ ਕਹਿਣ ਲੱਗੇ, ਭਾਈ ਸਾਹਿਬ, ਕਹਿੰਦੇ ਤੁਸੀਂ ਗਾਉਂਦੇ ਬੜਾ ਸੋਹਣਾ ਤੁਸੀਂ। ਕਹਿੰਦੇ ਕਹਿਣ ਲੱਗੇ ਜੀ ਇਹ ਸਾਡੇ ਜਿਹੜੀ ਅਸੀਂ ਜਿਹੜਾ ਗਾਉਣੇ ਹਾਂ ਤੇ ਸਾਡੇ ਇਹ ਜਿਹੜੀ ਵਿਰਸੇ ਦੇ ਵਿੱਚ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ ਜੇ ਕਿਤੇ ਸਾਡੇ ਨਾਲ ਚੱਲ ਪਵੋ ਤੇ ਕਹਿੰਦੇ ਫਿਰ ਅਸੀਂ ਸ਼ਬਦ ਜਿਹੜੇ ਦਾ ਉਹ ਪ੍ਰਮਾਤਮਾ ਦੇ ਵਾਹਿਗੁਰੂ ਦਾ ਸ਼ਬਦ ਜਿਹੜਾ ਉਹਨੂੰ ਗਾਇਨ ਕਰੀਏ। ਤੁਹਾਡੇ ਕੋਲ ਰਾਗ ਆ, ਮੇਰੇ ਕੋਲ ਸ਼ਬਦ ਹੈ। ਕਹਿੰਦੇ Bhai Mardana Ji ਕਹਿਣ ਲੱਗੇ ਕਹਿਣ ਲੱਗੇ ਜੇ ਤੁਹਾਡੇ ਨਾਲ ਚਲੇ ਗਏ ਤੇ ਕਹਿੰਦੇ ਫਿਰ ਮੇਰੀਆਂ ਜਿਹੜੀਆਂ ਪੰਜ ਨਮਾਜ਼ਾਂ ਨੇ, ਅਸੀਂ ਪੰਜ ਵਕਤ ਪੜ੍ਹਦੇ ਹਾਂ, ਰੋਜ਼ੇ ਰੱਖਦੇ ਹਾਂ, ਕਹਿੰਦੇ ਮੇਰੇ ਉਹ ਰਹਿ ਜਾਣਗੇ। Guru ਨਾਨਕ ਦੇਵ ਜੀ ਮਹਾਰਾਜ ਕਹਿਣ ਲੱਗੇ ਕਹਿਣ ਲੱਗੇ ਭਾਈ ਜਿਵੇਂ ਪੰਜ ਨਮਾਜ਼ਾਂ ਵਕਤ ਪੰਜ, ਪੰਜਾਂ ਪੰਜੇ ਨਾਉ, ਤੁਹਾਡੇ ਮੁਸਲਮਾਨ ਧਰਮ ਦੇ ਅਨੁਸਾਰ ਕਹਿੰਦੇ ਪੰਜ ਨਮਾਜ਼ਾਂ ਹਨ, ਪੰਜ ਉਹਨਾਂ ਦੇ ਵੱਖਰੇ ਵੱਖਰੇ ਸਮੇਂ ਹਨ ਤੇ ਪੰਜ ਉਹਨਾਂ ਦੇ ਨਾਮ ਹਨ। ਫਿਰ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਬਖਸ਼ਿਸ਼ ਕੀਤੀ, ਕਹਿਣ ਲੱਗੇ ਭਾਈ ਤੁਸੀਂ ਹਮੇਸ਼ਾ ਇਹ ਨਮਾਜ਼ ਪੜ੍ਹਨੀ ਹੈ, ਪਹਿਲਾ ਸੱਚ ਹਲਾਲ ਦੋਏ, ਤੀਜਾ ਖੈਰ ਖੁਦਾਏ, ਚੌਥੀ ਨੀਅਤ ਰਾਸ ਮਨ, ਪੰਜਵੀਂ ਸਿਫਤ ਸਲਾਹੇ, ਕਹਿੰਦੇ ਇਹ ਜਿਹੜੀਆਂ ਤੂੰ ਨਮਾਜ਼ਾਂ ਪੜ੍ਹਦੀਆਂ ਹਨ। ਤੇ ਇਹ ਜਿਹੜਾ Bhai Mardana Ji ਸੀ, ਇਹ ਸ੍ਰੀ ਗੁਰੂ ਨਾਨਕ ਦੇਵ ਦੇ ਨਾਲ ਜਦੋਂ ਚੱਲਣ ਲੱਗਾ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਤਿੰਨ ਬਚਨ ਕਹੇ ਸਨ ਭਾਈ ਮਰਦਾਨੇ ਜੀ ਨੂੰ। ਕਹਿੰਦੇ ਵੈਸੇ ਇਹਨਾਂ ਦਾ ਨਾਂ ਪਹਿਲਾ ਜਿਹੜਾ ਸੀ ਦਾਨਾ ਸੀ, ਤੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇਹਨਾਂ ਦਾ ਨਾਂ Bhai Mardana Ji ਰੱਖਿਆ ਸੀ। ਤੇ ਜਦੋਂ ਕਹਿੰਦੇ ਤੁਰਨ ਲੱਗੇ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਤਿੰਨ ਬਚਨ ਕਹੇ। ਕਹਿੰਦੇ Bhai Mardana Ji, ਇੱਕ ਤਾਂ ਤੁਸੀਂ ਕੇਸ ਜਿਹੜੇ ਇਹਨਾਂ ਨੂੰ ਕਤਲ ਨਹੀਂ ਕਰਨਾ, ਭਾਵ ਕੱਟਣਾ ਨਹੀਂ ਹੈ। ਦੂਸਰਾ ਕਹਿੰਦੇ ਅੰਮ੍ਰਿਤ ਵੇਲਾ ਸੰਭਾਲਣਾ ਹੈ। ਤੇ ਤੀਸਰਾ ਕਹਿੰਦੇ ਤੁਹਾਡੇ ਘਰ ਵਿੱਚ ਕੋਈ ਵੀ ਆ ਜਾਵੇ, ਜੋ ਰੁੱਸੀ ਰੁੱਖੀ ਮਿੱਸੀ ਪੱਕੀ ਆ ਉਹਨੂੰ ਛਕਾਉਣੀ ਹੈ, ਖਾਲੀ ਨਹੀਂ ਮੋੜਨਾ ਹੈ। ਤੇ ਹਮੇਸ਼ਾ ਕਹਿੰਦੇ ਚੜ੍ਹਦੀ ਕਲਾ ਰਹੂਗੀ। Bhai Mardana Ji ਸ੍ਰੀ ਗੁਰੂ ਨਾਨਕ ਦੇਵ ਦੇ ਨਾਲ ਚੱਲ ਪਏ। ਫਿਰ Bhai Mardana Ji ਜਿਹੜੇ ਸਨ ਸ੍ਰੀ ਗੁਰੂ ਨਾਨਕ ਦੇਵ ਦੇ ਨਾਲ ਚੱਲਦੇ ਗਏ। Bhai Mardana Ji ਰਬਾਬ ਵਜਾਉਂਦੇ ਸਨ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਫਿਰ ਸ਼ਬਦ ਗਾਇਨ ਕਰਦੇ ਸਨ। ਇਤਿਹਾਸ ਵਿੱਚ ਜ਼ਿਕਰ ਆਉਂਦਾ ਕਿ Bhai Mardana Ji ਨੇ ਜਿਹੜੇ ਸਤਿਗੁਰੂ ਦੇ ਨਾਲ ਜਿਹੜੇ ਸੀ ਕਿਤੇ ਜਿਹੜੇ ਸੀ ਐਸੇ ਵੀ ਲੋਕ ਆਉਂਦੇ ਸਨ ਜੋ ਮਾੜਾ ਚੰਗਾ ਵੀ ਬੋਲਦੇ ਸਨ, ਐਸੇ ਲੋਕ ਵੀ ਆਉਂਦੇ ਜੋ ਸਤਿਕਾਰ ਬਹੁਤ ਕਰਦੇ ਸਨ। ਪਰ Bhai Mardana Ji ਸੋਚਦੇ ਸਨ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਲੋਕ ਆਣ ਕੇ ਸਤਿਕਾਰ ਭੇਟ ਕਰਦੇ ਨੇ, ਕੋਈ ਧਨ ਦਿੰਦਾ ਹੈ, ਕੋਈ ਕੱਪੜਾ ਦਿੰਦਾ, ਸਤਿਗੁਰੂ ਜੀ ਲੈਂਦੇ ਨਹੀਂ ਹਨ। ਇੱਕ ਵਾਰੀ ਕਹਿੰਦੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਭਾਈ ਮਰਦਾਨਾ ਦੇ ਫੁਰਨੇ ਨੂੰ ਸਮਝਦਿਆਂ ਹੋਇਆਂ ਇਹਨਾਂ ਇੱਕ ਪਿੰਡ ਵਿੱਚ ਜਿਹੜਾ ਸੀ ਭੇਜ ਦਿੱਤਾ Bhai Mardana Ji ਨੂੰ। ਭਾਈ ਮਰਦਾਨਾ ਉਸ ਪਿੰਡ ਵਿੱਚ ਜਾਂਦੇ ਹਨ ਤੇ ਜੋ ਪਿੰਡ ਵਾਲੇ ਦੇਖਦੇ ਨੇ ਕਿ Bhai Mardana Ji ਸ੍ਰੀ ਗੁਰੂ ਨਾਨਕ ਦੇਵ ਦੇ ਨਾਲ ਰਹਿਣ ਵਾਲੇ ਜਿਹੜੇ ਆਏ ਨੇ, ਕੋਈ ਧਨ ਦਿੰਦਾ, ਕੋਈ ਜਿਹੜੇ ਬਸਤਰ ਦਿੰਦਾ ਹੈ। Bhai Mardana Ji ਲੈ ਕੇ ਜੋ ਸ੍ਰੀ ਗੁਰੂ ਨਾਨਕ ਦੇਵ ਜੀ ਕੋਲ ਆਉਂਦੇ ਹਨ, ਸ੍ਰੀ ਗੁਰੂ ਨਾਨਕ ਦੇਵ ਜੀ ਵੇਖ ਕੇ ਹੱਸ ਪੈਂਦੇ, ਕਹਿੰਦੇ ਭਾਈ ਮਰਦਾਨਿਆ ਇਹ ਕੀ ਹੈ? ਕਹਿਣ ਲੱਗਾ ਸਤਿਗੁਰੂ ਜੀ ਤੁਹਾਡੇ ਨਾਂ ਤੇ ਸਤਿਕਾਰ ਮਿਲਿਆ ਹੈ। ਤੇ ਸ੍ਰੀ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ ਭਾਈ ਇਹਨੂੰ ਰੋੜ ਦੇ ਦਰਿਆ ਦੇ ਵਿੱਚ, ਇਹ ਆਪਣੇ ਨਹੀਂ ਕੰਮ ਹੈ। ਗੁਰੂ ਪਿਆਰਿਓ, Bhai Mardana Ji ਜਿਹੜੇ ਕਹਿੰਦੇ ਜਦੋਂ ਆਖਰੀ ਸਮਾਂ ਇਹਨਾਂ ਦਾ ਆਇਆ, ਕਹਿੰਦੇ ਇਹ ਕੁਰਮ ਦਰਿਆ ਦੇ ਕੰਢੇ ਤੇ ਪਹੁੰਚੇ ਹਨ। ਤਾਂ ਇੱਥੇ Bhai Mardana Ji ਤੇ ਸ੍ਰੀ ਗੁਰੂ ਨਾਨਕ ਦੇ ਵਿੱਚ ਆਪਸ ਜਿਹੜੇ ਬਚਨ ਹੋਏ। ਜਦੋਂ Bhai Mardana Ji ਦਾ ਅੰਤਲਾ ਸਮਾਂ ਆਇਆ, ਕਹਿਣ ਸਤਿਗੁਰੂ ਜੀ ਹੁਣ ਕਹਿੰਦੇ ਮੇਰਾ ਅੰਤਲਾ ਸਮਾਂ ਆ ਗਿਆ ਹੈ। ਗੁਰੂ ਪਿਆਰਿਓ, Bhai Mardana Ji ਜਿਹੜੇ ਸਨ, ਇਹਨਾਂ ਨੇ ਸ੍ਰੀ ਗੁਰੂ ਨਾਨਕ ਦੇਵ ਤੋਂ ਇੱਕੋ ਹੀ ਗੱਲ ਜਿਹੜੀ ਸੀ ਉਹ ਜਿਹੜੀ ਸੀ ਬਚਨ ਲਿਆ ਕਿ ਸਤਿਗੁਰੂ ਜੀ ਹਮੇਸ਼ਾ ਮੈਨੂੰ ਆਪਣੇ ਚਰਨਾਂ ਦੇ ਵਿੱਚ ਰੱਖਣਾ ਹੈ, ਆਪਣੇ ਨਾਲ ਜੋੜ ਕੇ ਰੱਖਣਾ ਹੈ।
ਤੇ ਗੁਰੂ ਪਿਆਰੇ, ਜੋ ਅੰਤਲਾ ਸਮਾਂ ਆਇਆ ਤੇ Bhai Mardana Ji ਨੇ ਆਪਣਾ ਜਿਹੜਾ ਹੈ ਸਿਰ ਸ੍ਰੀ ਗੁਰੂ ਨਾਨਕ ਦੇਵ ਦੀ ਝੋਲੀ ਦੇ ਵਿੱਚ ਰੱਖਿਆ ਹੈ। ਤੇ ਸ੍ਰੀ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ, Bhai Mardana Ji, ਕਹਿਣ ਲੱਗੇ, ਤੁਹਾਡੀ ਤੁਹਾਡੇ ਮਰਨ ਜਾਣ ਤੋਂ ਬਾਅਦ, ਮੌਤ ਹੋ ਜਾਣ ਤੋਂ ਬਾਅਦ ਕਹਿੰਦੇ ਤੁਹਾਡੀ ਇੱਕ ਸਮਾਧ ਬਣਾ ਕੇ ਯਾਦਗਾਰ ਬਣਾ ਦਈਏ, ਲੋਕ ਤੁਹਾਨੂੰ ਪੂਜਣਗੇ। Bhai Mardana Ji ਕਹਿਣ ਲੱਗੇ, ਸਤਿਗੁਰੂ ਜੀ, ਇੰਨਾ ਸਮਾਂ ਆਪ ਦੇ ਨਾਲ ਗੁਜ਼ਾਰਿਆ ਹੈ ਤੇ ਕਹਿੰਦੇ ਹੁਣ ਕਹਿੰਦੇ ਆਖਰੀ ਸਮੇਂ ਮੈਨੂੰ ਆਹ ਚੀਜ਼ ਦੇਣ ਲੱਗੇ ਹੋ, ਕਹਿੰਦੇ ਆ ਮਾਸ ਦੀ ਜਿਹੜੀ ਸਮਾਧ ਵਿੱਚੋਂ ਕੱਢ ਕੇ ਤੇ ਕਹਿੰਦੇ ਮੈਨੂੰ ਹੁਣ ਇੱਟਾਂ ਦੀ ਸਮਾਧ ਵਿੱਚ ਪਾਉਣ ਲੱਗੇ ਹੋ। ਸਤਿਗੁਰੂ ਜੀ, ਤੁਹਾਡੇ ਨਾਲ ਰਹਿ ਰਹਿ ਕੇ ਤੇ ਕਹਿੰਦੇ ਆ ਜਿਹੜੀ ਮਾਸ ਦੀ ਸਮਾਧ ਬਣੀ ਆ, ਇਹ 'ਚੋਂ ਤਾਂ ਮੈਂ ਕਹਿੰਦੇ ਖਹਿੜਾ ਛਡਾਉਣ ਲੱਗਾ ਹਾਂ, ਤੇ ਹੁਣ ਕਹਿੰਦੇ ਕਿਰਪਾ ਕਰਕੇ ਮੈਨੂੰ ਇੱਟਾਂ ਦੀ ਸਮਾਧ 'ਚ ਨਾ ਪਾ ਦਿਓ। ਗੁਰੂ ਪਿਆਰਿਓ, ਗੁਰੂ ਨਾਨਕ ਪਾਤਸ਼ਾਹ ਜੀ ਨੇ ਇੱਕ Bhai Mardana Ji ਨੂੰ ਪੁੱਛਿਆ ਕਿ ਉਹ ਗੁਰੂ ਗੁਰੂ ਸਾਹਿਬ ਦੇ ਨਾਲ ਰਹਿਣ ਵਾਲਾ, ਗੁਰੂ ਸਾਹਿਬ ਦੀ ਸੰਗਤ ਕਰਨ ਵਾਲਾ ਕਦੇ ਸਮਾਧ ਵਿੱਚ ਨਹੀਂ ਪੈ ਸਕਦਾ ਹੈ। ਜਿਹਦੇ ਤੇ ਵੀ ਸ੍ਰੀ ਗੁਰੂ ਨਾਨਕ ਦੇਵ ਦੀ ਨਜ਼ਰ ਪਈ ਹੈ ਨਾ ਨਜ਼ਰ, ਤੇ ਉਹ ਨਜ਼ਰ ਦੇ ਨਾਲ ਹੀ ਨਿਹਾਲ ਹੋ ਗਿਆ ਹੈ। ਸਤਿਗੁਰੂ ਜੀ ਨੇ ਆਪਣੇ ਨ- ਜਿਹੜੀ ਨਜ਼ਰ ਦੇ ਨਾਲ, ਬਚਨਾਂ ਦੇ ਤੀਰ ਦੇ ਨਾਲ ਹੀ ਜਿਹੜਾ ਉਹਨੂੰ ਨਿਹਾਲ ਕਰ ਦਿੱਤਾ ਹੈ। ਤੇ Bhai Mardana Ji ਸਤਿਗੁਰੂ ਦੇ ਨਾਲ ਰਹਿਣ ਵਾਲੇ, ਉਹ ਕਿਵੇਂ ਕਹਿੰਦੇ ਨਿਹਾਲ ਨਾ ਹੋਣਗੇ? ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਝੋਲੀ ਦੇ ਵਿੱਚ ਜਿਹੜਾ ਸੀ ਭਾਈ ਮਰਦਾਨਾ ਨੇ ਆਖਰੀ ਸਵਾਰ ਸਾਸ ਲਏ ਤੇ ਜਿਹੜੀ ਸੀ ਸ੍ਰੀ ਗੁਰੂ ਨਾਨਕ ਦੇਵ ਝੋਲੀ ਦੇ ਵਿੱਚ ਜਿਹੜੀ ਸੀ ਸਵਾਸ ਛੱਡੇ। ਗੁਰੂ ਪਿਆਰਿਓ, ਸ੍ਰੀ ਗੁਰੂ ਨਾਨਕ ਦੇਵ ਜੀ ਫਿਰ ਰਾਏ ਭੋਏ ਤਲਵੰਡੀ ਪਹੁੰਚਦੇ ਨੇ, ਬਾਹਰ ਬੈਠ ਜਾਂਦੇ ਨੇ। ਭਾਈ ਮਰਦਾਨਾ ਜੀ ਦੇ ਦੋ ਬੇਟੇ ਹਨ, ਰਹਿ ਰਹਿਜ਼ਾਦਾ ਤੇ ਸ਼ਹਿਜ਼ਾਦਾ। ਫਿਰ ਉਹਨਾਂ ਨੂੰ ਬੁਲਾਇਆ ਜਾਂਦਾ ਹੈ। ਸ਼ਹਿਜ਼ਾਦਾ ਵੇਖ ਕੇ ਕਹਿੰਦਾ, ਸਤਿਗੁਰੂ ਜੀ, ਮੇਰਾ ਅੱਬੂ ਲਈ ਆਇਆ ਹੈ। ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ ਕਿ ਤੁਹਾਡਾ ਅੱਬੂ ਜਿਹੜਾ ਅਸਲੀ ਘਰ ਵਿੱਚ ਚਲਾ ਗਿਆ, ਨਿੱਜ ਘਰ ਵਿੱਚ ਚਲਾ ਗਿਆ ਹੈ। ਕਹਿਣ ਲੱਗਾ, ਜੀ ਨਿੱਜ ਘਰ ਵਿੱਚ? ਸਤਿਗੁਰੂ ਜੀ ਕਹਿੰਦੇ, ਜੀ ਉਹਨਾਂ ਦੀ ਮੌਤ ਹੋ ਗਈ ਹੈ, ਫੌਤ ਹੋ ਗਈ ਹੈ। ਫਿਰ ਜਿਹੜਾ ਸੀ ਸ੍ਰੀ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ ਕਿ ਭਾਈ ਸ਼ਹਿਜ਼ਾਦਾ ਜੀ ਨੂੰ ਤੁਹਾਨੂੰ ਕੀ ਬਖਸ਼ਿਸ਼ ਕਰੀਏ? ਤਾਂ ਉਹ ਕਹਿਣ ਲੱਗਾ, ਸਤਿਗੁਰੂ ਜੀ, ਮੈਨੂੰ ਕੀ ਪਤਾ ਤੁਸੀਂ ਕੀ ਬਖਸ਼ਿਸ਼ਾਂ ਕਰਨੀਆਂ ਹਨ। ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ, ਭਾਈ ਜੋ ਬਖਸ਼ਿਸ਼ਾਂ ਭਾਈ ਮਰਦਾਨੇ ਤੇ ਕੀਤੀਆਂ ਸਨ, ਤਾਂ ਕਹਿੰਦੇ ਹੱਥ ਜੋੜ ਕੇ ਕਹਿਣ ਲੱਗੇ, ਸਤਿਗੁਰੂ ਜੀ, ਉਹ ਤਾਰ ਜਿਹੜੀ ਮੈਨੂੰ ਵੀ ਬਖਸ਼ਿਸ਼ ਕਰ ਦਿਓ, ਜਿਹੜੀ ਤਾਰ ਦੇ ਨਾਲ ਹੁਣ ਤੱਕ ਮੇਰੇ ਪਿਤਾ ਜੀ ਤੁਹਾਡੇ ਨਾਲ ਸ਼ਬਦ ਜਿਹੜੇ ਸੀ ਉਹ ਗਾਉਂਦੇ ਸਨ। ਗੁਰੂ ਪਿਆਰਿਓ, ਉਸੇ ਟਾਈਮ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕੱਪੜੇ ਵਿੱਚੋਂ ਰਬਾਬ ਕੱਢੀ ਤੇ ਭਾਈ ਸ਼ਹਿਜ਼ਾਦਾ ਜੀ ਨੂੰ ਜਿਹੜੀ ਬਖਸ਼ਿਸ਼ ਕਰ ਦਿੱਤੀ। ਕਹਿਣ ਲੱਗੇ ਭਾਈ ਸ਼ਹਿਜ਼ਾਦਾ ਜੀ ਨੂੰ ਕਿ ਕਹਿੰਦੇ ਤਾਰ ਵਜਾਓ, ਤੁਹਾਡੇ ਪਿਤਾ ਦੀ ਯਾਦ ਵਿੱਚ ਕੀਰਤਨ ਕਰਨਾ ਹੈ। ਗੁਰੂ ਪਿਆਰਿਓ, ਸੋ ਐਸੇ Bhai Mardana Ji ਜਿਨ੍ਹਾਂ ਨੇ ਚੁਰੰਜਾ ਸਾਲ ਜਿਹੜੀ ਹੈ ਸਤਿਗੁਰੂ ਦੀ ਸੰਗਤ ਕੀਤੀ।
ਚੌਦਾਂ ਸੌ ਅੱਸੀ ਤੋਂ ਲੈ ਕੇ ਤੇ ਪੰਦਰਾਂ ਸੌ ਚੌਂਤੀ ਤੱਕ, ਇਤਿਹਾਸ ਕਿਤੇ ਸੰਤਾਲੀ ਸਾਲ ਵੀ ਲਿਖਿਆ ਹੈ, ਪਰ ਚੁਰੰਜਾ ਸਾਲ ਬਣਦੇ ਨੇ। ਚੌਦਾਂ ਸੌ ਅੱਸੀ ਤੋਂ ਲੈ ਕੇ ਪੰਦਰਾਂ ਸੌ ਚੌਂਤੀ ਤੱਕ Bhai Mardana Ji ਜਿਹੜੇ ਨੇ, ਉਹਨਾਂ ਨੇ ਗੁਰੂ ਦੀ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਦੀ ਸੰਗਤ ਕੀਤੀ, ਉਹਨਾਂ ਦੇ ਨਾਲ ਰਹੇ। ਸੋ ਐਸੇ Bhai Mardana Ji ਜਿਨ੍ਹਾਂ ਨੇ ਗੁਰੂ ਸਾਹਿਬ ਦੀ ਸੰਗਤ ਕਰਕੇ ਆਪਣਾ ਜੀਵਨ ਜਿਹੜਾ ਉਹਨੂੰ ਸਫਲ ਕਰ ਲਿਆ, ਉਹਨਾਂ ਦਾ ਅੱਜ ਅਕਾਲ ਚਲਾਣਾ ਦਿਵਸ ਹੈ। ਸੋ ਆਪਾਂ ਵੀ ਸ੍ਰੀ ਗੁਰੂ ਨਾਨਕ ਦੇਵ ਦੇ Bhai Mardana Ji ਦੇ ਜੀਵਨ ਤੋਂ ਸੇਧ ਲੈਣੀ ਹੈ ਤੇ ਅਸੀਂ ਵੀ ਗੁਰੂ ਦੇ ਚਰਨਾਂ ਦੇ ਵਿੱਚ ਰਹਿ ਕੇ ਗੁਰੂ ਦੇ ਸ਼ਬਦ ਗਾਇਨ ਕਰਦੇ ਹੋਏ, ਗੁਰੂ ਦੀ ਬਾਣੀ ਪੜ੍ਹਦੇ ਹੋਏ, ਸੇਵਾ ਕਰਦੇ ਹੋਏ ਆਪਣੇ ਜੀਵਨ ਨੂੰ ਸਫਲ ਬਣਾਉਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।